ਜਿਹੜੇ ਸੋਢੀ ਗੱਦੀਆਂ ਲਾ ਕੇ ਬੈਠੇ ਹੋਏ, ਇਹਨਾਂ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਆਪਣੇ ਪਿੰਡ ਬਾਬੇ ਬਕਾਲੇ ਦੇ ਵਿੱਚ ਇੱਕ ਵਪਾਰੀ ਆ ਗਿਆ, ਨਾਮ ਉਹਦਾ ਮੱਖਣ ਸ਼ਾਹ ਹੈ, ਜੇਹਲਮ ਗੁਜਰਾਤ ਦਾ ਉਹ ਰਹਿਣ ਵਾਲਾ, ਬੜਾ ਧਨੀ ਵਪਾਰੀ ਹੈ, ਉਹ ਆ ਗਿਆ ਜਿਸ ਵਕਤ ਪਤਾ ਲੱਗ ਗਿਆ। ਸੋ ਇਸ ਪ੍ਰਕਾਰ ਪਹਿਲੇ ਦਿਨ ਹੀ ਸੋ ਬਹੁਤ ਜ਼ਿਆਦੇ ਮਨੁੱਖ ਸਾਰਿਆਂ ਬਾਈਆਂ ਮੰਜੀਆਂ ਵਾਲਿਆਂ ਨੇ ਆਪੋ ਆਪਣੇ ਬੰਦੇ ਭੇਜਣੇ ਕੀਤੇ ਹਨ ਮੱਖਣ ਸ਼ਾਹ ਦੇ ਕੋਲ।
ਨਿਜ ਨਿਜ ਕਹਤੇ ਮਹਾਤਮਾ ਨੇ ਲੋਭ ਲੈ ਮੈਂ ਲੀਨੇ।
ਉਹ ਤੇ ਆਪੋ ਆਪਣੀ ਮਸ਼ਹੂਰੀ ਕਰਨ ਲੱਗ ਪਏ ਜੀ, ਸਾਡਾ ਬਾਬਾ ਬਹੁਤ ਵਧੀਆ, ਬੜੇ ਕੰਮ ਉਹਨੇ ਕੀਤੇ ਨੇ, ਬੜੀਆਂ ਇਹੋ ਜਿਹੀਆਂ ਮੁਹਿੰਮਾਂ ਨਜਿੱਠੀਆਂ ਤੇ ਸਰ ਕੀਤੀਆਂ ਨੇ, ਸਾਡੇ ਬਾਬੇ ਵਰਗਾ ਕੋਈ ਬਾਬਾ ਨਹੀਂ। ਆਪੋ ਆਪਣਾ ਮਹਾਤਮ ਦੱਸਣ ਲੱਗੇ। ਉਸ ਮਹਾਤਮ ਦੇ ਵਿੱਚ ਗੁਰਮੁਖ ਪਿਆਰਿਓ ਇਹ ਝਲਕਦਾ ਹੈ ਕਿ ਸਾਰਿਆਂ ਨੂੰ ਲੋਭ ਹੀ ਹੈ। ਉਹ ਲੋਭ ਤੋਂ ਬਿਨਾਂ ਤੇ ਵਡਿਆਈ ਜਿਹੜੀ ਐਵੇਂ ਮੁਫਤ ਐਵੇਂ ਬੰਦਾ ਕਰਵਾਉਂਦਾ ਨਹੀਂ ਆਪਣੀ। ਉਹਨਾਂ ਨੂੰ ਇਹ ਸੀ ਕਿ ਜੇਹਲਮ ਗੁਜਰਾਤ ਦੇ ਰਹਿਣ ਵਾਲਾ ਇਹ ਵਪਾਰੀ ਹੈ, ਬਹੁਤ ਤਕੜਾ ਵਪਾਰੀ, ਕੋਈ ਮਾੜਾ ਮੋਟਾ ਨਹੀਂ, ਬੜਾ ਬਿਜ਼ਨਸਮੈਨ ਤਕੜਾ ਹੈ, ਇਸ ਕਰਕੇ ਇਹਦੇ ਕੋਲੋਂ ਬਹੁਤੀ ਮਾਇਆ ਆਪਾਂ ਲੈਣੀ ਹੈ। ਇਸ ਕਰਕੇ ਉਹ ਸਾਰੇ ਬੰਦੇ ਭੇਜੇ ਹੋਏ ਇਹਨਾਂ ਬਾਬਿਆਂ ਦੇ ਮੱਖਣ ਸ਼ਾਹ ਜੀ ਦੇ ਕੋਲ ਆਣ ਕੇ ਆਪਣੇ ਗੁਰੂਆਂ ਦੀ ਵਡਿਆਈ ਕਰਨ ਲੱਗੇ।
ਚੌਪਈ ਭਈ ਨਿਸਾ ਤਵੇ ਮੱਖਣ ਸ਼ਾਹ ਆਏ।
ਜਦੋਂ ਸ਼ਾਮ ਦਾ ਸਮਾਂ ਹੋਇਆ ਤੇ ਭਾਈ ਮੱਖਣ ਸ਼ਾਹ ਜੀ
ਘੜੀ ਘੜੀ ਅਣਗਣੇ ਮਨੇ ਮਾਹੇ।
ਆਪਣੇ ਮਨ ਦੇ ਵਿੱਚ ਬਹੁਤ ਜ਼ਿਆਦੀਆਂ ਗਿਣਤੀਆਂ ਮਿਣਤੀਆਂ ਗਿਣਦੇ ਹਨ।
ਕਿਆ ਕਰਤੱਬਿਆ ਮੋਹਿ ਕੋ ਅਹੇ।
ਸੋ ਕਹਿਣ ਲੱਗੇ, ਕਿਆ ਕਰਤੱਬ ਮੋਹਿ ਕੋ ਹੈ, ਹੁਣ ਮੇਰੇ ਵਾਸਤੇ ਕੀ ਕੰਮ ਜਿਹੜਾ ਜ਼ਰੂਰੀ ਬਣ ਗਿਆ ਹੈ।
ਇਹ ਸਭ ਨਿਜ ਨਿਜ ਦਿਸੈ ਕੋ ਚਾਹੇ।
ਜਿਹੜਾ ਬੰਦਾ ਜਿਸ ਬਾਬੇ ਨੇ ਭੇਜਿਆ ਵੀ ਉਹਨੇ ਉਹੋ ਹੀ ਗੱਲ ਕਰਨੀ ਹੈ। ਕਈ ਵਾਰੀ ਆਪਾਂ ਕਹਿੰਦੇ ਫਲਾਣਾ ਬਿਆਸ ਜਾਂਦਾ ਹੈ, ਆ ਸਰਸੇ ਜਾਂਦਾ ਹੈ, ਆ ਜਲੰਧਰ ਵਾਲੇ ਡੇਰੇ ਨੂਰ ਮਹਿਲ ਵਾਲੇ ਦੇ ਜਾਂਦਾ ਹੈ। ਉਹ ਹੁਣ ਜਿਹੜਾ ਨੂਰ ਮਹਿਲ ਵਾਲੇ ਦੇ ਜਾਂਦਾ ਉਹਨੇ ਬਿਆਸ ਵਾਲੇ ਦੀ ਗੱਲ ਨਹੀਂ ਕਰਨੀ, ਬਿਆਸ ਵਾਲੇ ਨੇ ਸਰਸੇ ਵਾਲੇ ਦੀ ਨਹੀਂ ਕਰਨੀ, ਸਰਸੇ ਵਾਲੇ ਨੇ ਨੂਰ ਮਹਿਲ ਵਾਲੇ ਦੀ ਨਹੀਂ ਗੱਲ ਕਰਨੀ, ਉਹਨਾਂ ਆਪੋ ਆਪਣੀ ਗੱਲ ਕਰਨੀ ਹੈ। ਤੇ ਕਿਸੇ ਨੇ ਵੀ ਸਿੱਖ ਪੰਥ ਦੀ ਗੱਲ ਨਹੀਂ ਕਰਨੀ ਹੈ, ਸਿੱਖ ਸਾਰੇ ਹੀ ਹੋਣ ਭਾਵੇਂ। ਅਸੀਂ ਕਈ ਵਾਰੀ ਕਹਿੰਦੇ ਜੀ ਫਲਾਣਾ ਸਿੱਖ ਹੈ, ਸਿੱਖ ਤੇ ਬਾਹਰੋਂ ਦਿਸਣ ਨੂੰ ਲੱਗਦਾ, ਜਿਹੜੀ ਅੰਦਰ ਦਵਾਈ ਕੈਪਸੂਲ ਦੇ ਵਿੱਚ ਪਾਈ ਉਹ ਨਹੀਂ ਦਿਸਦੀ ਕਿਹੜੀ ਹੈ। ਇਸ ਪ੍ਰਕਾਰ ਕਹਿਣ ਲੱਗੇ ਭਾਈ ਮੱਖਣ ਸ਼ਾਹ ਜੀ ਸੋਚਦੇ ਨੇ ਕਿ ਸਾਰੇ ਆਪੋ ਆਪਣੇ ਗੁਰੂਆਂ ਦੀ, ਆਪੋ ਆਪਣੇ ਨਕਲੀ ਗੁਰੂ ਡੰਮ ਜਿਹੜੇ ਬਣਾਏ ਨੇ, ਆਪੋ ਆਪਣੇ ਡੇਰਿਆਂ ਦੀ ਵਡਿਆਈ ਕਰੀ ਜਾਂਦੇ ਹਨ।
ਗੁਰ ਪੂਰਨੇ ਕੀ ਐਸੇ ਨਹੀਂ ਬਾਤੀ।
ਇਹ ਪੂਰੇ ਗੁਰੂ ਦੀ ਇਹੋ ਜਿਹੀ ਗੱਲ ਨਹੀਂ ਹੁੰਦੀ। ਅੱਜ ਵੀ ਜਿਹੜੇ ਜਾਂਦੇ ਨੇ ਉਹਨਾਂ ਨੂੰ ਇਹ ਪ੍ਰਸੰਗ ਬੜੇ ਧਿਆਨ ਨਾਲ ਸੁਣਨਾ ਚਾਹੀਦਾ। ਭਾਈ ਮੱਖਣ ਸ਼ਾਹ ਜੀ ਸੋਚਦੇ ਨੇ ਕਿ ਜੇ ਪੂਰੇ ਗੁਰੂ ਦੀ ਗੱਲ ਕਰੀਏ ਤੇ ਇਹੋ ਜਿਹੀ ਉਹਦੇ ਵਿੱਚ ਕੋਈ ਗੱਲ ਨਹੀਂ ਹੁੰਦੀ।
ਜੋ ਸਭ ਜਗ ਦਾਤਾ ਵਿਖਿਆਤੀ।
ਜਿਹੜਾ ਗੁਰੂ ਹੁੰਦਾ ਹੈ, ਅਸਲੀ ਗੁਰੂ ਹੁੰਦਾ, ਉਹ ਤੇ ਸਾਰੇ ਜਗਤ ਦਾ ਦਾਤਾ ਹੁੰਦਾ ਹੈ।
ਉਹਨੇ ਕੋਈ ਇਹੋ ਜਿਹੇ ਬੰਦੇ ਨਹੀਂ ਰੱਖੇ ਹੁੰਦੇ ਕਿ ਜਾਓ ਜਾ ਕੇ ਭੇਟਾ ਇਕੱਠੀ ਕਰਕੇ ਲਿਆਓ ਕਿਸੇ ਪ੍ਰਕਾਰ। ਸੋ ਜਿਹੜਾ ਪੂਰਾ ਗੁਰੂ ਹੈ, ਉਹ ਸਾਰੇ ਜਗਤ ਦਾ ਦਾਤਾ ਹੁੰਦਾ ਹੈ।
ਸਭ ਏਕੇ ਜਾਂਚੇ ਦੇਵਤ ਜੋਏ।
ਸਾਰੇ ਉਹਦੇ ਕੋਲੋਂ ਮੰਗਦੇ ਨੇ, ਇੱਕ ਦਾਤੇ ਇੱਕ ਭਿਖਾਰੀ ਜੀ, ਸਭ ਤੇਰੇ ਚੋਜ ਵਿਡਾਣਾ। ਤੂੰ ਦਾਤਾ ਜੀਆਂ ਸਭਨਾ ਕਾ ਵਸੋ ਮੇਰੇ ਮਨ ਮਾਹੀ। ਤੂੰ ਸਾਰਿਆਂ ਜੀਆਂ ਦਾ ਦਾਤਾ ਹੈ, ਮਨੁੱਖਾਂ ਬੰਦਿਆਂ ਦਾ, ਜੂਨਾਂ ਦਾ ਵੀ, ਪਾਣੀ ਵਿੱਚ ਰਹਿਣ ਵਾਲੇ ਜੀਵਾਂ ਦਾ ਵੀ, ਆਕਾਸ਼ ਵਿੱਚ ਉੱਡਣ ਵਾਲੇ ਪਸ਼ੂ ਪੰਛੀਆਂ ਦਾ ਵੀ, ਆਕਾਸ਼ ਵਿੱਚ ਉੱਡਣ ਵਾਲੇ ਜਿਹੜੇ ਪੰਛੀਆਂ ਨੇ ਉਹਨਾਂ ਦਾ ਵੀ ਗੁਰਮੁਖ ਪਿਆਰਿਓ ਉਹ ਹੀ ਰਾਖਾ ਦੇਣ ਵਾਲਾ ਹੈ। ਜਿਹੜਾ ਉਹਦੇ ਕੋਲੋਂ ਮੰਗਦਾ ਉਹਨੂੰ ਉਹ ਦੇਈ ਜਾਂਦਾ ਹੈ।
ਏਸੇ ਕੀ ਦਸ਼ਾ ਸੋ ਐਸੇ ਕਸੇ ਹੋਈ।
ਤੇ ਜਿਹੜਾ ਏਡਾ ਵੱਡਾ ਦਾਤਾ ਹੋਵੇ, ਜਿਹਦੀ ਮੁੱਠੀ ਵਿੱਚ ਸਲਤਨਤ ਕੁੱਲ ਦਾ ਰਿਜ਼ਕ ਹੋਵੇ, ਉਹ ਇਹੋ ਜਿਹੀਆਂ ਗੱਲਾਂ ਨਹੀਂ ਕਰਦਾ ਕਦੇ।